ਰੇਡ ਕੀਤੀ ਹੈ, ਕਿੱਥੇ ਰੇਡ ਕੀਤੀ ਹੈ, ਕੀ ਹੈ ਆਪਣਾ?
ਅਸੀਂ ਨਾ ਇੱਥੇ ਆਏ ਸੀ ਇਨਸਾਈਡ ਦਿੱਲੀ ਗੇਟ। ਇੱਥੇ ਸਾਨੂੰ ਇੱਕ ਲਕਸ਼ਮਣ ਸਵੀਟ ਸ਼ਾਪ ਹੈ, ਇੱਥੇ ਅਸੀਂ ਰੇਡ ਕੀਤੀ ਹੈ ਜੀ।
ਕੀ ਪਾਇਆ ਗਿਆ ਜੀ?
ਇੱਥੇ ਬਹੁਤ ਹੀ ਅਨਹਾਈਜੀਨਿਕ ਤਰੀਕੇ ਨਾਲ ਸਮਾਨ ਇਹਨਾਂ ਦਾ ਪਿਆ ਹੈ, ਜਿੱਥੇ ਇਹਨਾਂ ਦੇ ਛੋਲੇ ਬੋਇਲਡ ਪਏ ਨੇ, ਉਹਦੇ ਉੱਤੇ ਹੀ ਇਹਨਾਂ ਦੇ ਮੈਲੇ ਕੱਪੜੇ ਜਿਹੜੇ ਉਹ ਸੁੱਕ ਰਹੇ ਆ, ਨਾਲ ਹੀ ਇਹਨਾਂ ਦੇ ਵਾਸ਼ਰੂਮ ਹੈ। ਬਹੁਤ ਹੀ ਅਨਹਾਈਜੀਨਿਕ ਤਰੀਕੇ 'ਚ ਪਿਆ ਸਾਰਾ ਕੁਝ।
ਤੇ ਮਸਾਲਿਆਂ ਵੀ ਤੁਸੀਂ ਦੇਖਿਆ ਹੋਣਾ, ਕੁਝ ਨਹੀਂ।
ਮਸਾਲਿਆਂ ਵੀ ਬਹੁਤ ਬੁਰੀ ਕੰਡੀਸ਼ਨ 'ਚ ਪਿਆ ਜੀ, ਪਤਾ ਨਹੀਂ ਕਦੋਂ ਬਣਿਆ ਜੀ ਤੇ ਕਿੰਨੇ ਪੁਰਾਣੇ ਮਸਾਲੇ ਯੂਜ਼ ਕਰ ਰਹੇ। ਕੋਈ ਮੈਨੂਫੈਕਚਰਿੰਗ ਡੇਟ ਕਿਤੇ ਕੁਝ ਨਹੀਂ ਹੈ, ਲੂਜ਼ ਮਸਾਲੇ ਯੂਜ਼ ਵਰਤੇ ਜਾ ਰਹੇ ਜੋ ਕਿ ਬੈਨਡ ਨੇ।
ਤੇ ਖਾਣ ਯੋਗ ਹੈ ਕਿ?
ਇਹ ਤਾਂ ਹੁਣ ਅਸੀਂ ਸੈਂਪਲਿੰਗ ਹਰੇਕ ਚੀਜ਼, ਲਗਭਗ ਮੈਂ 7-8 ਸੈਂਪਲ ਇੱਥੋਂ ਲੈ ਕੇ ਜਾਵਾਂਗਾ ਤੇ ਲਗਭਗ ਹਰੇਕ ਚੀਜ਼ ਦੀ ਸੈਂਪਲਿੰਗ ਮੈਂ ਕਰਾਂਗਾ, ਫਿਰ ਉਸ ਤੋਂ ਬਾਅਦ ਪਤਾ ਲੱਗੇਗਾ ਕਿ।
ਕਦੋਂ ਤੱਕ ਰਿਪੋਰਟ ਆ ਜਾਏਗੀ?
ਇਹ ਵਿਦਇਨ 15 ਡੇਜ਼ ਰਿਪੋਰਟ ਆ ਜਾਏਗੀ।
ਸਰ, ਲਗਾਤਾਰ ਜਿਹੜੀ ਸਿਹਤ ਵਿਭਾਗ ਸੈਂਪਲਿੰਗ ਕਰਦਾ ਹੈ, ਲੇਕਿਨ ਹਜੇ ਤੱਕ ਉਹਦਾ ਕੋਈ ਰਿਜ਼ਲਟ ਨਹੀਂ ਮਿਲਦਾ।
ਹਾਂ, ਰਿਜ਼ਲਟ ਨਹੀਂ ਮਿਲਦਾ।
ਸਾਰੇ ਰਿਜ਼ਲਟ ਆ ਰਹੇ ਨੇ ਸਾਡੇ ਕੋਲ।
ਬਿਲਕੁਲ ਸਹੀ ਗੱਲ ਹੈ ਜੀ।
ਜਿੰਨੀ ਵੀ ਸੈਂਪਲਿੰਗ ਹੁੰਦੀ ਹੈ।
ਅਸ਼ੋਕਾ ਡੈਰੀ ਸੈਂਪਲ ਭਰਿਆ ਸੀ।
ਹਾਂਜੀ, ਹਾਂਜੀ।
ਲੇਕਿਨ ਉਹਦਾ ਰਿਜ਼ਲਟ ਤੁਸੀਂ ਅੱਜ ਤੱਕ
ਅਸ਼ੋਕ ਡੇਅਰੀ ਦਾ
ਤੁਸੀਂ ਆਏ ਨਹੀਂ ਸਾਡੇ ਕੋਲ, ਸਾਡੇ ਕੋਲ ਸਾਰੇ ਰਿਪੋਰਟਸ ਆਏ।
ਖੋਸਲਾ ਸਾਹਿਬ ਨੂੰ ਕਈ ਵਾਰੀ ਫੋਨ ਕੀਤਾ।
ਨਹੀਂ, ਨਹੀਂ, ਸਾਡੇ ਕੋਲ ਸਾਰੇ ਰਿਪੋਰਟਸ ਆਏ ਹੋਏ।
ਡੇਅਰੀ ਦੇ ਭਰਿਆ, ਦੱਸੋ ਉੱਥੇ ਕੀ?
ਸਾਰੇ ਉਹਨਾਂ ਦੇ ਸੈਂਪਲ ਫੇਲ ਆਏ ਨੇ ਜੀ, ਅਨਸੇਫ ਸੈਂਪਲ ਆਏ ਉਹਨਾਂ ਦਾ।
ਕਾਰਵਾਈ, ਸਰ, ਕਾਰਵਾਈ ਕੀ?
ਇਹ ਇੱਕ ਲੌਂਗ ਪ੍ਰੋਸੀਜਰ ਹੈ ਜੀ, ਇੱਕ ਸਾਰਾ ਜਿਹੜਾ ਫੂਡ ਸੇਫਟੀ ਐਕਟ ਦੇ ਤਹਿਤ ਪ੍ਰੋਸੀਜਰ ਹੈ। ਪਹਿਲਾਂ ਸੈਂਪਲਿੰਗ ਹੋਊਗੀ, ਫਿਰ ਰਿਪੋਰਟ ਆਊਗੀ, ਫਿਰ ਨੋਟਿਸ ਜਾਊਗਾ, ਫਿਰ ਅਸੀਂ ਕੇਸ ਦਰਜ ਕਰਾਂਗੇ। ਉਸ ਸਾਰੇ ਪ੍ਰੋਸੈਸ ਦੇ ਵਿੱਚ ਹੀ।
ਕਿੰਨਾ ਸਮਾਂ ਸਰ ਉਸ ਕੇਸ ਨੂੰ ਲੱਗੂਗਾ, ਕਿੰਨਾ ਕੁ ਸਮੇਂ ਦੇ ਵਿੱਚ ਜਿਹੜੀ ਹੈ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰਨ ਵਾਲਿਆਂ ਖਿਲਾਫ ਕਾਰਵਾਈ ਹੋਏਗੀ?
ਵਿਦਇਨ 6 ਮੰਥਸ ਪੂਰਾ ਇਹ ਸਟਾਰਟ ਹੋ ਜਾਏਗਾ ਕੇਸ, ਬਾਕੀ ਕੇਸ ਫਿਰ ਵਕੀਲਾਂ ਨਾਲ ਚੱਲੂਗਾ, ਉਹ ਵੱਖਰੀ ਗੱਲ ਹੈ।
ਸੈਂਪਲ ਫੇਲ ਆਇਆ ਉਹਨਾਂ ਦਾ?
ਹਾਂਜੀ, ਬਿਲਕੁਲ, ਸੈਂਪਲ ਫੇਲ।
ਕੀ ਕਾਰਵਾਈ ਹੋ ਰਹੀ ਹੈ?
ਤੇ ਉਹ ਅਸੀਂ ਕੇਸ ਲਗਾਉਣਾ ਹੈ ਨਾ, ਦਰਜ ਕਰਾਂਗੇ।
ਹਾਂ, ਪੁਲਿਸ ਨੂੰ ਇਨਫੋਰਮ ਨਹੀਂ ਕਰਦੇ ਤੁਸੀਂ?
ਕੀ ਜੀ?
ਪੁਲਿਸ ਨੂੰ?
ਪੁਲਿਸ ਸਾਡੀ ਪ੍ਰੋਟੈਕਸ਼ਨ ਵਾਸਤੇ ਹੁੰਦੀ ਹੈ ਜੀ।
ਅੱਛਾ।
ਜੇ ਇਨ ਕੇਸ ਸਾਨੂੰ ਲੱਗਦਾ ਕਿ ਵੀ ਕੋਈ ਸਾਨੂੰ ਹਾਰਮ ਕਰੇਗਾ ਤਾਂ ਫਿਰ ਅਸੀਂ ਪੁਲਿਸ ਬੁਲਾਉਂਦੇ ਹਾਂ।
ਅੱਜ ਕੀ ਕਾਰਵਾਈ ਕਰ ਰਹੇ ਹੋ?
ਅੱਜ ਅਸੀਂ ਇੱਥੇ ਆਏ ਹਾਂ, ਲਕਸ਼ਮਣ ਸਵੀਟ ਸ਼ਾਪ ਜਿਹੜੀ ਹੈ, ਇੱਥੇ ਅਸੀਂ ਸੈਂਪਲਿੰਗ ਕਰ ਰਹੇ ਹਾਂ।
ਕਿਹੜੀ ਕਿਹੜੀ ਚੀਜ਼ ਦੇ ਸੈਂਪਲ ਲਏ ਗਏ?
ਫਿਲਹਾਲ ਮੈਂ ਇੱਕ ਪ੍ਰੀਪੇਅਰਡ ਬੋਇਲਡ ਚਨਾ, ਪ੍ਰੀਪੇਅਰਡ ਇਹਨਾਂ ਦੀ ਜਿਹੜੀ ਸਬਜ਼ੀ ਹੈ ਤੇ ਮਿਰਚਾਂ ਹੋ ਗਈਆਂ, ਹਲਦੀ ਹੋ ਗਈ, ਬਾਕੀ ਹੋਰ ਮੈਂ ਦੇਖ ਰਿਹਾ, ਜੋ ਜੋ ਮੈਨੂੰ ਲੱਗੇਗਾ ਡਾਊਟਫੁਲ ਹੈ, ਉਹ ਸਾਰੇ ਚੀਜ਼ਾਂ ਦੇ ਮੈਂ ਸੈਂਪਲਸ ਲਵਾਂਗਾ।
ਕਈ ਕਈ ਜਗ੍ਹਾ ਤੋਂ ਇਹਨਾਂ ਨੇ ਸਮਾਨ ਰੱਖਿਆ ਹੋਇਆ ਸੀ, ਤਾਂ ਉੱਥੇ ਛਿਪਕਲੀਆਂ ਵੀ ਪਾਈਆਂ ਗਈਆਂ।
ਹਾਂ, ਉਹਨਾਂ ਦੇ ਫਿਰ ਅਨਹਾਈਜੀਨਿਕ ਚਲਾਨ ਬਣਦਾ ਜੀ, ਉਹ ਅਨਹਾਈਜੀਨਿਕ ਚਲਾਨ ਵੀ ਮੈਂ ਉਹਨਾਂ ਦਾ ਕੱਟੂੰਗਾ।
ਜਿਹੜਾ ਫਰੂਟ ਕਲਰ ਯੂਜ਼ ਕਰ ਰਹੇ ਨੇ, ਤੁਹਾਡੇ ਕੋਲ ਹੁਣ ਤੁਸੀਂ ਦੇਖ ਹੀ ਲਿਆ।
ਹਾਂਜੀ।
ਇਹ ਅਪਰੂਵਡ ਹੈ?
ਹਾਂਜੀ, ਇਹ ਕਲਰਡ ਅਪਰੂਵਡ ਨੇ, ਬਟ ਇਹਨਾਂ ਦੀ ਜਿਹੜੀ ਕੁਆਂਟੀਟੀ ਹੈ ਉਹ ਵੀ ਇੱਕ ਮੈਜ਼ਰੇਬਲ ਕੁਆਂਟੀਟੀ ਹੀ ਪਾਣੀ ਚਾਹੀਦੀ ਹੈ। ਉਹ ਵੀ ਅਸੀਂ ਚੈੱਕ ਕਰਨ ਵਾਸਤੇ ਲੈਬ 'ਚ ਭੇਜਾਂਗੇ। ਜੇ ਉਹ ਵੱਧ ਪਾਈ ਗਈ, ਫਿਰ ਵੀ ਇਹਨਾਂ ਤੇ ਕਾਰਵਾਈ ਹੋਊਗੀ।
ਦਿਨ ਬਾ ਦਿਨ ਜਿਹੜਾ ਸਿਹਤ ਨਾਲ ਖਿਲਵਾੜ, ਜਿਹੜੇ ਰੈਗੂਲਰਲੀ ਜਿਹੜੇ ਹੈ ਤੁਸੀਂ ਰੇਡ ਕਰ ਰਹੇ ਹੋ, ਔਰ ਉਹਨਾਂ ਸਿਹਤ ਨਾਲ ਖਿਲਵਾੜ ਹੋ ਰਹੇ ਨੇ ਇੱਥੇ ਫਿਰੋਜ਼ਪੁਰ ਵਿੱਚ, ਔਰ ਲੋਕੀ ਫਿਰ ਵੀ ਅਚੇਤ ਨਹੀਂ ਹੋ ਰਹੇ।
ਅਸੀਂ ਤਾਂ ਆਪਦੀ ਡਿਊਟੀ ਪੂਰੀ ਤਨਦੇਹੀ ਨਾਲ ਨਿਭਾ ਰਹੇ ਹਾਂ ਤੇ ਅਸੀਂ ਰੈਗੂਲਰ ਚੈਕਿੰਗ ਕਰਦੇ ਹਾਂ। ਜੋ ਵੀ ਕੁਝ ਸਾਨੂੰ ਲੱਗਦਾ ਜਿੱਥੇ ਕੋਈ ਪ੍ਰੋਬਲਮ ਹੈ, ਅਸੀਂ ਮੌਕੇ ਤੇ ਅਸੀਂ ਪਹੁੰਚ ਕੇ ਅਸੀਂ ਕਾਰਵਾਈ ਕਰਦੇ ਹਾਂ ਜੀ।
ਕੀ ਨਾਮ ਕੀ ਤੁਹਾਡਾ?
ਈਸ਼ਾਨ ਬਾਂਸਲ।